ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਦੋਸਤੋ ਕਿ ਅਸੀਂ ਹਰ ਇੱਕ ਪਿੰਡ ਵਿੱਚ ਜਾ ਕੇ ਹਰ ਇੱਕ ਸਰਪੰਚ ਨੂੰ ਮਿਲਦੇ ਹਾਂ ਤੇ ਉਹਨਾਂ ਦੇ ਵਿਊ ਜਾਣਦੇ ਹਾਂ ਕਿ ਉਹਨਾਂ ਨੇ ਪਿੰਡ ਵਿੱਚ ਕੀ ਕੰਮ ਕਰਨੇ ਨੇ, ਤੇ ਨਾਲੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ, ਤੇ ਨਾਲੇ ਉਹਨਾਂ ਤੋਂ ਜਿਹੜੀ ਚੱਲ ਰਹੀ ਹੈ ਜਿਹੜੀ ਸ- ਸਰਕਾਰ, ਉਹਦੇ ਬਾਰੇ ਪੁੱਛਦੇ ਹਾਂ ਕਿ ਕਿਸ ਤਰ੍ਹਾਂ ਉਹ ਵਧੀਆ ਆ, ਤੇ ਐਮਐਲਏ ਜੋ ਹਲਕੇ ਦਾ ਐਮਐਲਏ ਉਸ ਦੇ ਬਾਰੇ ਪੁੱਛਦੇ ਹਾਂ ਕਿ ਉਹ ਵਧੀਆ ਹੈ। ਇਸੇ ਤਰ੍ਹਾਂ ਅੱਜ ਅਸੀਂ ਪਿੰਡ ਦਾਰਾਪੁਰ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਰਪੰਚ ਮਹਿੰਦਰ ਕੌਰ ਬਣੇ ਨੇ, ਜੋ ਕਿ ਬਹੁਤ ਹੀ ਸੂਝਵਾਨ ਨੇ। ਆਓ ਆਪਾਂ ਮਹਿੰਦਰ ਕੌਰ ਜੀ ਨੂੰ ਵਧਾਈਆਂ ਦਿੰਦੇ ਹਾਂ। ਪਹਿਲਾਂ ਤਾਂ ਤੁਹਾਨੂੰ ਜੀ ਬਹੁਤ ਬਹੁਤ ਵਧਾਈਆਂ ਜੀ।
ਲੱਖ ਲੱਖ ਵਧਾਈਆਂ ਤੁਹਾਨੂੰ ਵੀ।
ਤੇ ਮਹਿੰਦਰ ਕੌਰ ਜੀ, ਜਿੱਦਾਂ ਤੁਸੀਂ ਸਰਪੰਚ ਬਣਿਆ, ਤੁਸੀਂ ਕੀ ਸੋਚਿਆ ਕਿ ਪਿੰਡ 'ਚ ਤੁਹਾਡੇ 'ਚ ਕੀ ਕੀ ਵਿਕਾਸ ਜਿੱਦਾਂ ਹੋਣੇ ਵਾਲਾ ਹੈ ਜੀ?
ਇੱਕ ਸਾਡੇ ਸੜਕਾਂ ਦਾ ਬਹੁਤ ਔਖਾ ਆ, ਸੜਕਾਂ ਨਹੀਂ ਬਣੀਆਂ ਹੈਗੀਆਂ।
ਅੱਛਾ ਜੀ।
ਇੱਕ ਸਾਡੇ ਪਾਣੀ ਦਾ ਸਾਧਨ ਨਹੀਂ ਹੈਗਾ ਵੀ ਜਿੱਦਾਂ ਟੂਟੀਆਂ ਆਉਂਦੀਆਂ ਆ, ਉਹ ਵੀ ਸਾਡੇ ਟੈਂਕੀ ਨਹੀਂ ਪਿੰਡ ਵਿੱਚ।
ਜਿੱਦਾਂ ਟੈਂਕੀ ਜੇ ਆਂਦੀ ਹੈ ਤੁਹਾਡੇ ਪਿੰਡ, ਲਵਾਉਣ ਲਈ ਜਗ੍ਹਾ ਹੈਗੀ ਹੈ ਪਿੰਡ ਵਿੱਚ?
ਹਾਂਜੀ। ਲਵਾਣੇ ਨੂੰ ਸਾਡੇ ਜਗ੍ਹਾ ਹੈਗੀ ਤਾਂ ਪਿੰਡ 'ਚ ਹੈਗੀ ਆ ਨਾ।
ਹੈਗੀ ਹੈ।
ਹਾਂਜੀ।
ਅੱਛਾ ਜੀ।
ਤੇ ਇੱਕ ਸਾਡੇ ਕੁੜੀਆਂ ਮੁੰਡਿਆਂ ਦਾ ਜਿੱਦਾਂ ਵੀ ਜਿੰਮ ਖੋਲ੍ਹਣਾ ਚਾਹੀਦਾ ਆ।
ਅੱਛਾ ਜੀ, ਯਾਨੀ ਮਤਲਬ ਜਿਮ ਜਿੱਦਾਂ ਤੁਸੀਂ ਕਹਿੰਦੇ ਆ ਕਿ ਜੇ ਜਿਮ ਵੀ ਤੁਹਾਡੇ ਪਿੰਡ ਵਿੱਚ ਨਹੀਂ ਹੈ?
ਨਹੀਂ ਜੀ, ਹਾਂਜੀ ਹਾਂਜੀ।
ਤੇ ਜਿਮ ਜਿੱਦਾਂ ਕਿ ਕੁੜੀਆਂ ਮੁੰਡਿਆਂ ਦਾ ਇਕੱਠਾ ਜਿਮ ਖੁੱਲੇ ਤਾਂ ਤਾਂ ਤੇ ਨਾ।
ਅੱਛਾ ਜੀ, ਹਾਂਜੀ। ਹਾਂਜੀ।
ਹਾਂਜੀ, ਤਾਂ ਕਿ ਜੋ ਕਿ ਕੁੜੀਆਂ ਵੀ ਬਰਾਬਰ ਪ੍ਰੈਕਟਿਸ ਕਰ ਸਕਦੀਆਂ ਨੇ।
ਹਾਂਜੀ ਹਾਂਜੀ, ਕੁੜੀਆਂ ਵੀ ਬਰੋਬਰ ਹੋ ਜਾਣਾ ਮੁੰਡਿਆਂ ਦੇ, ਹਾਂਜੀ।
ਹਾਂਜੀ ਹਾਂ, ਬਿਲਕੁਲ, ਜਿੱਦਾਂ ਤੁਸੀਂ ਹੁਣ ਸਰਪੰਚ ਬਣੇ ਹੋ, ਕੁੜੀਆਂ ਕਿਸੇ ਤੋਂ ਘੱਟ ਨਹੀਂ ਰਹੀਆਂ।
ਹਾਂਜੀ।
ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਕੋਈ ਜਿਮ ਦਿੱਤੀ ਜਾਵੇ ਇਹਨਾਂ ਨੂੰ ਕੁੜੀਆਂ ਮੁੰਡਿਆਂ ਦੀ, ਜਿਹੜੀ ਜਿਮ ਮੰਗਦੇ ਨੇ।
ਹਾਂਜੀ।
ਪਰ ਉਹਨਾਂ ਦੇ ਜਿੱਦਾਂ ਦੋ ਪੋਰਸ਼ਨ ਵੀ ਹੋ ਸਕਦੇ ਆ, ਜਾਂ ਕਈ ਲੋਕ ਹੁਣ ਇੱਥੇ ਇਹ ਵੀ ਕਹਿਣਗੇ ਨਾ ਕਿ ਮੁੰਡੇ ਕੁੜੀਆਂ ਇਕੱਠੇ ਜਿਮ ਕਿੱਦਾਂ ਲਾਵੋਗੇ, ਤਾਂ ਟਾਈਮ ਅਲੱਗ-ਅਲੱਗ ਹੋ ਸਕਦਾ ਆ।
ਹਾਂਜੀ। ਹਾਂਜੀ। ਟਾਈਮ ਅਲੱਗ ਅਲੱਗ ਕਰੇ ਦਿੰਦੇ ਆ, ਹੁਣ ਪਿੰਡਾਂ 'ਚ ਬਹੁਤਿਆਂ ਦੇ ਹੋਏ ਆ।
ਹਾਂ ਹਾਂਜੀ, ਟਾਈਮ ਕੁ ਸਵੇਰ ਦੇ ਟਾਈਮ ਮੁੰਡੇ ਲਾ ਲੈਣ, ਦੁਪਹਿਰ ਦੇ ਟਾਈਮ।
ਹਾਂਜੀ। ਮੁੰਡਾ ਸ਼ਾਮ ਦੇ ਜਾਂ ਸਵੇਰੇ, ਕੁੜੀਆਂ ਜਾਂ ਸਵੇਰੇ ਜਾਂ ਸ਼ਾਮ, ਇੱਕ ਟਾਈਮ ਰੱਖ ਲੈਣ।
ਹਾਂਜੀ ਹਾਂਜੀ।
ਹਾਂਜੀ।
ਤੇ ਜਿਹੜਾ ਪਾਣੀ ਹੈ, ਪਾਣੀ ਤੁਹਾਡੇ ਹੁਣ ਜਿਹੜਾ ਤੁਸੀਂ ਇੱਕ ਪੀਣ ਵਾਲੇ ਪਾਣੀ ਦੀ ਗੱਲ ਕੀਤੀ ਹੈ, ਬਹੁਤ ਯਾਨੀ ਘੱਟ ਆ ਰਿਹਾ ਹੈ।
ਹਾਂਜੀ।
ਹਾਂ,
ਸਾਡੇ ਘਰ ਘਰ ਜਿੱਦਾਂ ਆਪਣੇ ਮੋਟਰਾਂ ਹੈਗੀਆਂ, ਜਿਨ੍ਹਾਂ ਦੇ ਹੈ ਨਹੀਂ ਮੋਟਰਾਂ, ਉਹਨਾਂ ਦੇ ਪਾਣੀ ਦੀ ਔਖੀ ਆ ਫੇਰ।
ਉਹ ਫਿਰ ਦੂਸਰਿਆਂ ਦੇ ਘਰਾਂ ਤੋਂ ਲੈ ਕੇ ਆਉਂਦੇ ਆ?
ਹਾਂ, ਲਿਆਂਦੇ ਤਾਂ ਆਪਣੇ ਹੀ ਆ ਵੀ ਨਲਕਾ ਜਿੱਦਾਂ ਪਾਣੀ ਛੱਡ ਦਿੰਦਾ ਨਲਕਾ, ਔਖਾ ਹੋ ਜਾਂਦਾ ਆ।
ਹਾਂਜੀ, ਯਾਨੀ ਤੁਹਾਡਾ ਮੇਨ ਮੁੱਦਾ ਇਹ ਹੈ ਕਿ ਪਿੰਡ ਵਿੱਚ ਟੈਂਕੀ ਸਾਡੇ ਬਣਨੀ ਚਾਹੀਦੀ ਹੈ ਤਾਂ ਕਿ ਜੋ ਵਿਚਾਰਿਆਂ ਦੇ ਘਰ ਘਰਾਂ ਦੇ ਵਿੱਚ ਇਹਨਾਂ ਦੇ ਮੋਟਰਾਂ ਨਹੀਂ ਹੈਗੀਆਂ, ਉਹ ਸੁੱਖ ਨਾਲ ਪਾਣੀ ਪੀ ਸਕਣ।
ਇੱਦਾਂ। ਹਾਂਜੀ। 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 ਉਹ ਪਾਣੀ ਪੀ ਸਕਣ, ਉਹ ਵੀ ਫੇਰ ਔਖੇ ਆ ਪਾਣੀ ਤੋਂ।
ਹਾਂਜੀ ਹਾਂਜੀ, ਇਹ ਦੇਖੋ ਵੀ ਤੇ ਇਹਨਾਂ ਦਾ ਮੇਨ ਮੁੱਦਾ ਦੇਖਿਆ ਜਾਵੇ ਦਾਰਾਪੁਰ ਪਿੰਡ ਵਿੱਚ ਇਹੀ ਹੈ ਕਿ ਪੀਣ ਵਾਲੇ ਪਾਣੀ ਤੋਂ ਵੀ ਬਹੁਤ ਵਿਚਾਰੇ ਔਖੇ ਹੋ ਰਹੇ ਨੇ, ਨਹੀਂ ਪਹੁੰਚ ਰਿਹਾ ਪੂਰਾ।
ਹਾਂਜੀ। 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 ਹਾਂਜੀ।
ਕਿਰਪਾ ਸਾਡੀ ਵੀ ਡਿਪਟੀ ਸਪੀਕਰ ਸਾਹਿਬ ਅੱਗੇ ਬੇਨਤੀ ਹੈ ਕਿ ਇਹਨਾਂ ਨੂੰ ਟੈਂਕੀ ਜ਼ਰੂਰ ਦਿੱਤੀ ਜਾਵੇ।
ਹਾਂਜੀ।
ਤੇ ਦੂਜਾ, ਜਿਹੜੀ ਸਰਕਾਰ ਚੱਲ ਰਹੀ ਹੈ ਆਪਣੀ ਭਗਵੰਤ ਮਾਨ ਸਾਹਿਬ ਜੀ ਦੀ, ਕਿੱਦਾਂ ਕਿ ਉਹ ਤੁਹਾਨੂੰ ਕੀ ਲੱਗਦਾ ਕਿ ਉਹ ਵਧੀਆ ਸਰਕਾਰ ਚਲਾ ਰਹੀ ਜੀ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਵਧੀਆ ਹੈ, ਵਧੀਆ ਹੈ।
ਅੱਛਾ, ਠੀਕ ਹੈ, ਠੀਕ ਹੈ।
ਹਾਂ।
ਤੇ ਆਪਣੇ ਇੱਥੇ ਐਮ ਐਲ ਏ ਸਾਹਿਬ ਨੇ ਜੋ ਪਹਿਲੀ ਵਾਰ ਸਾਡੇ ਹਲਕੇ ਨੂੰ ਜਿੱਦਾਂ ਕਹਿ ਦਈਏ ਮੰਤਰੀ ਮੰਡਲ ਮਿਲਿਆ, ਡਿਪਟੀ ਸਪੀਕਰ ਡਿਪਟੀ ਸਪੀਕਰ ਨੇ ਉਹ, ਤੇ ਉਹਨਾਂ ਦੀ ਤੁਹਾਡੀ ਕਾਰਗੁਜ਼ਾਰੀ ਤੋਂ ਕਿੱਦਾਂ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ?
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ, ਬਹੁਤ ਵਧੀਆ ਹੈ, ਬਹੁਤ ਵਧੀਆ ਹੈ।
ਹਾਂਜੀ, ਬਹੁਤ ਵਧੀਆ ਆ।
ਹਾਂਜੀ।
ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮਹਿੰਦਰ ਸਰਪੰਚ ਸਾਹਿਬ ਜੀ ਕਹਿ ਰਹੇ ਨੇ ਕਿ ਉਹ ਡਾਕਟਰ ਐਮ ਐਲ ਏ ਸਰਦਾਰ ਜੈ ਕ੍ਰਿਸ਼ਨ ਸਿੰਘ ਰੋੜੀ ਜੋ ਡਿਪਟੀ ਸਪੀਕਰ ਵਿਧਾਨ ਸਭਾ ਨੇ, ਉਹਨਾਂ ਤੋਂ ਬਹੁਤ ਖੁਸ਼ ਨੇ ਤੇ ਉਹਨਾਂ ਦੀ ਕਾਰਗੁਜ਼ਾ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਨੇ।
ਹਾਂਜੀ।
ਤੇ ਮਾਤਾ ਜੀ, ਇੱਕ ਆਪਾਂ ਪੁੱਛਣਾ ਤੁਹਾਡੇ ਤੋਂ ਕਿ ਪਿੰਡ ਵਿੱਚ ਨਸ਼ਿਆਂ ਦਾ ਕਿਆ ਹਿਸਾਬ ਕਿਤਾਬ ਹੈ? ਤੁਹਾਡੇ ਪਿੰਡ ਨਸ਼ਾ ਹੈ?
ਨਹੀਂ, ਸਾਡੇ ਕੋ ਪਿੰਡ ਕੋਈ ਨਸ਼ਾ ਨਹੀਂ ਹੈਗਾ।
ਹਾਂਜੀ।
ਹਾਂਜੀ।
ਤੇ ਨਸ਼ਾ ਹੈ ਨਹੀਂ ਤੁਹਾਡੇ ਪਿੰਡ ਕੋਈ ਵੀ। ਤੇ ਵੈਸੇ ਵੀ ਸਰਪੰਚ ਸਾਹਿਬ, ਮੈਂ ਇੱਕ ਤੁਹਾਨੂੰ ਸਲਾਹ ਦੇਣੀ ਚਾਹੂੰਗਾ ਕਿ ਜੋ ਨਸ਼- ਨਸ਼ੇ ਹੈ ਉਹਨਾਂ ਦੇ ਖਿਲਾਫ ਹਰੇਕ ਵਾਰਡ ਦੇ ਵਿੱਚ ਨਾ ਆਪਣੇ ਪ- ਜਿੱਦਾਂ ਕਿ ਸਾਡੇ ਪਿੰਡ ਦਾ ਹਰੇਕ ਵਾਰਡ ਹੈ, ਇੱਕ ਇੱਕ ਬੰਦਾ, ਜਿੱਦਾਂ ਜਿੰਨੇ ਸਾਡੇ ਪੰਚ ਵਾ, ਹਰ ਇੱਕ ਨੂੰ ਕਹੋ ਕਿ ਇੱਕ ਇੱਕ ਇੱਦਾਂ ਦਾ ਬੰਦਾ ਰੱਖੋ ਕਿ ਜਿਹੜਾ ਪਤਾ ਕਰ ਸਕੇ ਕਿ ਖੂਫੀਆ ਦੀ ਤੌਰ ਤੇ ਕਿ ਸਾਡੇ ਪਿੰਡ ਵਾਰਡ ਵਿੱਚ ਕੋਈ ਨਸ਼ਾ ਵੇਚ ਜਾਂ ਕਰ ਤਾਂ ਨਹੀਂ ਰਿਹਾ।
ਹਾਂਜੀ। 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 ਅੱਛਾ ਜੀ। ਹਾਂਜੀ।
ਇਹ ਇਹ ਪਾਰਟੀ ਇਹ
ਨਹੀਂ, ਸਾਡੇ ਕੋਈ ਨਾ ਕਰਦਾ ਆ, ਨਾ ਵੇਚਦਾ ਆ, ਨਾ ਖਾਂਦਾ ਹੀ ਕੋਈ, ਏਦਾਂ ਦਾ ਕੋਈ ਸਾਡੇ ਚੱਕਰ ਨਹੀਂ ਪਿੰਡ ਵਿੱਚ।
ਹਾਂ, ਅੱਛਾ ਜੀ, ਤੁਹਾਡੇ ਜਾਣੀ ਪਿੰਡ ਐਨ ਕਲੀਨ ਹੈ ਪੂਰਾ ਨਸ਼ੇ ਤੋਂ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਆ ਕਿ ਸਾਡੇ ਪੰਜਾਬ ਨੂੰ ਜ਼ਿਆਦਾ ਬਦਨਾਮੀ ਕੀਤਾ ਗਿਆ ਨਸ਼ੇ ਪੱਖੋਂ।
ਹਾਂਜੀ।
ਇਹ ਪਿੰਡ ਦਾਰਾਪੁਰ ਦੇਖੋ, ਇੱਥੇ ਆਪਾਂ ਬੈਠੇ ਹਾਂ ਇਸ ਟਾਈਮ, ਕਿ ਇਹ ਇਹ ਪਿੰਡ ਸਰਪੰਚ ਸਾਹਿਬ ਇੱਕ ਟੋਕ ਕੇ ਕਹਿੰਦੇ ਰਹੇ ਕਿ ਸਾਡੇ ਪਿੰਡ ਵਿੱਚ ਨਾ ਕੋਈ ਨਸ਼ਾ ਕਰਦਾ ਤੇ ਨਾ ਕੋਈ ਵੇਚਦਾ ਆ।
ਹਾਂਜੀ। ਹਾਂਜੀ।
ਸਾਰੇ ਪਿੰਡ ਇਸੇ ਤਰ੍ਹਾਂ ਦੇ ਹੋ ਜਾਣ ਜਾਂ ਤਾਂ ਸਾਡਾ ਪੰਜਾਬ ਨਸ਼ਾ ਮੁਕਤ ਹੋ ਜਾਊਗਾ।
ਹਾਂਜੀ।
ਤੇ ਸਰਪੰਚ ਸਾਹਿਬ, ਹੋਰ ਜਿਹੜੀਆਂ ਗਲੀਆਂ ਆ ਤੁਹਾਡੇ ਸਾਰੇ ਇੰਟਰਲੋਕ ਦੀਆਂ ਬਣ ਚੁੱਕੀਆਂ ਨੇ ਕਿ ਰਹਿੰਦੀਆਂ ਨੇ?
ਨਹੀਂ, ਆ ਸਾਡੇ ਤਾਂ ਸਾਰੀਆਂ ਹੀ ਏਦਾਂ ਹੀ ਆ, ਬਣਨੇ ਵਾਲੀਆਂ ਹੀ ਆ।
ਬਣਨੇ ਵਾਲੀਆਂ ਸਾਰੀਆਂ।
ਹਾਂਜੀ, ਬਣਨੇ ਵਾਲੀਆਂ ਹੀ ਆ।
ਠੀਕ ਹੈ ਜੀ।
ਹਾਂਜੀ, ਅੱਧੀਆਂ ਅੱਧੀਆਂ ਬਣੀਆਂ, ਅੱਧੀਆਂ ਅੱਧੀਆਂ ਨਹੀਂ ਬਣੀਆਂ, ਏਦਾਂ ਹੀ ਛੱਡੀਆਂ।
ਠੀਕ। ਅੱਛਾ ਜੀ, ਅ- ਅੱਧੀਆਂ ਬਣ ਚੁੱਕੀਆਂ ਨੇ, ਅੱਧੀਆਂ ਵਿੱਚੇ ਰਹਿੰਦੀਆਂ ਨੇ।
ਹਾਂਜੀ ਹਾਂਜੀ, ਅੱਧੀਆਂ ਅੱਧੀਆਂ।
ਹਾਂਜੀ। ਤੇ ਹੁਣ ਮੇਨ ਤੁਸੀਂ ਜਾਣੀ ਇਹ ਜੇ ਮਤਲਬ ਇਹ ਤੁਹਾਡਾ ਇਹੀ ਟਾਰਗੇਟ ਹੋਊਗਾ ਕਿ ਪਹਿਲਾਂ ਪਾਣੀ ਵਾਲੀ ਟੈਂਕੀ ਲੈ ਪਹਿਲ ਦੇ ਆਧਾਰ ਤੇ ਪਾਣੀ ਵਾਲੀ ਟੈਂਕੀ ਲੈ ਕੇ ਆਂਦੀ ਜਾਵੇ ਤੇ
ਪਹਿਲਾਂ ਸਾਡੇ ਏਦਾਂ ਨਾ ਸੜਕਾਂ ਬਣਨੀਆਂ ਚਾਹੀਦੀਆਂ।
ਪਹਿਲਾਂ ਪਹਿਲ ਦੇ ਆਧਾਰ ਤੇ ਸੜਕਾਂ ਬਣਾਈ ਬਣਾਉਣੀਆਂ ਚਾਹੀਦੀਆਂ।
ਹਾਂਜੀ, ਪਹਿਲਾਂ ਸੜਕਾਂ ਦੀ ਬਹੁਤ ਔਖੀ ਹੈ, ਸੜਕਾਂ ਬਣਨੀਆਂ ਚਾਹੀਦੀਆਂ।
ਹਾਂਜੀ, ਜਿੱਦਾਂ ਹੁਣ ਡਿਊਟੀ ਤੇ ਕੋਈ ਜਾਂਦਾ ਜਾਂ ਕੋਈ ਕੰਮ ਕਰਨ ਜਾਂਦਾ ਹੈ ਨਾ।
ਹਾਂਜੀ ਹਾਂਜੀ, ਨੇਰ ਸਨੇਰੇ ਤੇ ਔਖਾ ਬਹੁਤ ਆ।
ਹਾਂਜੀ।
ਉਹ ਸਾਡੇ ਪਹਿਲਾਂ ਸੜਕਾਂ ਬਣਨੀਆਂ ਮੇਨ ਚਾਹੀਦੀਆਂ ਆ।
ਠੀਕ ਹੈ ਜੀ।
ਹਾਂਜੀ।
ਤੇ ਫਿਰ ਦੂਸਰੇ ਨੰਬਰ ਤੇ ਤੁਹਾਡੇ ਜਿਹੜੀ ਪਾਣੀ ਵਾਲੀ ਟੈਂਕੀ ਆ ਉਹਦਾ ਹੱਲ ਕਰਨਾ ਚਾਹੀਦਾ।
ਹਾਂਜੀ, ਫੇਰ ਉਹਦਾ ਹੱਲ ਕਰਨਾ ਚਾਹੀਦਾ।
ਹਾਂਜੀ। ਤੇ
ਉਹਦਾ ਵੀ ਪਾਣੀ ਦਾ ਫੇਰ ਕਈਆਂ ਨੇ ਆਪਣੇ ਆਪਣੇ ਬੋਰ ਕਰਾਏ ਹੋਆ, ਕਈਆਂ ਨੇ ਗਰੀਬ ਬੰਦੇ ਦੇ ਨਹੀਂ ਹੁੰਦਾ, ਤੇ ਉਹ ਵੀ ਜ਼ਰੂਰੀ ਆ ਪਾਣੀ ਦਾ ਵੀ ਸਾਧਨ ਕਰਨਾ।
ਹਾਂਜੀ, ਉਹੀ ਉਹੀ ਸਾਧਨ ਕਰਨਾ ਬਹੁਤ ਜ਼ਰੂਰੀ ਆ, ਸਹੀ ਗੱਲ ਹੈ।
ਹਾਂਜੀ।
ਤੇ ਤੇ ਮਤਲਬ ਇੱਕ ਜਿੱਦਾਂ ਹੋਰ ਹੈ ਹੁਣ ਇੱਕ ਜਿੱਦਾਂ ਹੁਣ ਪ- ਜਿੱਦਾਂ ਬਾਲੇ ਵਾਲਿਆਂ ਦੇ ਜਿੱਦਾਂ ਕਹਿੰਦੇ ਜ਼ਿਆਦਾ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਦੇ ਜਿੱਦਾਂ ਹੁਣ ਉਹ ਫਾਰਮ ਵਗੈਰਾ ਜੇ ਭਰੇ ਜਾਂਦੇ ਆ, ਤੁਹਾਡੇ ਪਿੰਡ ਵਿੱਚ ਵੀ ਇਸ ਤਰ੍ਹਾਂ ਦੇ ਕੋਈ ਹੈਗੇ ਪਰਿਵਾਰ?
ਹਾਂਜੀ, ਹੈਗੇ ਆ।
ਹੈਗੇ ਆ?
ਹਾਂਜੀ।
ਉਹ ਉਹਨਾਂ ਦੇ ਵੀ ਤੁਸੀਂ ਇਹ ਕੰਮ ਕਰਾਉਂਗੇ ਜੀ, ਭਰਾਉਂਗੇ ਫਾਰਮ?
ਹਾਂਜੀ, ਫਿਰ ਉਹ ਵੀ ਉਹਨਾਂ ਦੇ ਵੀ ਬਾਲੇ ਹੀ ਆ, ਉਹਨਾਂ ਦੇ ਬਹੁਤ ਵਿਚਾਰਿਆਂ ਦੇ ਔਖਾ ਆ।
ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਵੀ ਦੋ ਤਿੰਨ ਘਰ ਇੱਧਰ ਆ ਸਾਡੇ ਨਾਲ ਸੜਕ ਪਾਰ ਕਰਕੇ।
ਠੀਕ ਹੈ ਜੀ।
ਉਹ ਵੀ ਆਪਣੇ ਦਾਰਾਪੁਰ ਚੋਂ ਹੀ ਆ।
ਠੀਕ ਹੈ ਜੀ।
ਹਾਂਜੀ, ਉਹਨਾਂ ਦੇ ਵੀ ਜ਼ਰੂਰੀ ਕੰਮ ਕਰਨੇ ਵਾਲੇ ਆ।
ਉਹਨਾਂ ਦੇ ਜ਼ਰੂਰੀ ਕੰਮ ਕਰਨੇ ਵਾਲੇ ਆ।
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਆਪਣਾ ਇੱਕ ਗਰਾਊਂਡ ਹੈ ਪਿੰਡ ਨੂੰ, ਗਰਾਊਂਡ ਵੀ ਮੈਂ ਸੁਣਿਆ ਕਿ ਪਿੰਡ ਵਿੱਚ ਗਰਾਊਂਡ ਵੀ ਨਹੀਂ ਹੈ।
ਨਹੀਂ ਜੀ, ਉਹ ਵੀ ਨਹੀਂ ਸਾਡੇ ਪਿੰਡ ਹੈਗੀ।
ਹਾਂਜੀ।
ਹਾਂਜੀ।
ਉਹਦੀ ਗਰਾਊਂਡ ਦੀ ਵੀ ਤੁਸੀਂ ਮੰਗ ਕਰਦੇ ਹੋ?
ਹਾਂਜੀ, ਉਹ ਵੀ ਨਿਆਣੇ ਆ ਲੈਣ ਵਿਚਾਲੇ ਖੇਲਣ ਲੱਗ ਪੈਂਦੇ ਆ।
ਹਾਂਜੀ।
ਚਲੋ ਉਹ ਤਾਂ ਨਿਆਣੇ ਕਹਿੰਦੇ ਆ ਵੀ ਸਾਡੇ ਪਿੰਡ 'ਚ ਤਾਂ ਗਰਾਊਂਡ ਵੀ ਨਹੀਂ ਖੇਲਣੇ ਨੂੰ ਹੈਗੀ, ਉਹ ਵੀ ਨਹੀਂ ਸਾਡੇ ਪਿੰਡ ਹੈਗੀ।
ਠੀਕ ਹੈ ਜੀ।
ਹਾਂਜੀ।
ਜੇ ਇੱਕ ਵਾਲੀਬਾਲ ਦੀ ਗਰਾਊਂਡ ਦੇ ਦਿੱਤੀ ਜਾਵੇ।
ਹਾਂਜੀ, ਬੇਸ਼ੱਕ ਉਹੀ ਹੋ ਜਾਵੇ।
ਹਾਂਜੀ, ਦੇ ਦਿੱਤੀ ਜ਼ਰੂਰ, ਦਿੱਤੀ ਜ਼ਰੂਰ ਜਾਵੇ।
ਹਾਂਜੀ, ਦਿੱਤੀ ਜ਼ਰੂਰ ਜਾਵੇ ਉਹੀ, ਆਪਣੇ ਨਿਆਣੇ ਟਾਈਮ ਪਾਸ ਕਰ ਲੈਂਦੇ ਆ ਆ ਕੇ ਪੜ੍ਹ ਕੇ।
ਹੂੰ। ਹਾਂ ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਹੋਰ ਸਰਪੰਚ ਸਾਹਿਬ, ਤੁਸੀਂ ਕੋਈ ਮੰਗ ਰੱਖਣੀ ਚਾਹੁੰਦੇ ਹੋ ਜੀ, ਆਪਣੀ ਨਿੱਜੀ ਮੰਗ ਕੋਈ ਰੱਖਣੀ ਚਾਹੁੰਦੇ ਹੋ?
ਉਹ ਤਾਂ ਦੇਖੋ ਜੀ, ਜਿੱਦਾਂ ਵੀ ਹੁਣ ਆਹ ਪਹਿਲਾਂ ਇਹ ਕੰਮ ਹੌਲੀ ਹੌਲੀ ਹੋ ਜਾਣਾ, ਫੇਰ ਉਹ ਵੀ ਆਪਾਂ ਰੱਖਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਪਹਿਲਾਂ ਤੁਸੀਂ ਕਹਿੰਦੇ ਹੋ ਕਿ ਸਾਡੇ ਜਾਂ ਸੜਕਾਂ ਤੇ ਟੈਂਕੀ ਆ ਜਾਵੇ, ਤੇ ਜਿੱਦਾਂ ਜਿੱਦਾਂ ਕੰਮ ਹੋਈ ਜਾਊਗੇ ਉਹਦੇ ਉੱਤੇ ਆਪਾਂ ਉਹਦੇ ਉੱਤੇ ਆਪਾਂ ਕੰਮ ਨਾਲ ਨਾਲ ਰੱਖੀ ਜਾਓਗੇ, ਸ਼ੁਰੂ ਕਰੀ ਜਾਓਗੇ।
ਹਾਂਜੀ ਹਾਂਜੀ। ਹੋ ਜਾਵਾਂਗੇ ਫਿਰ ਆਪਾਂ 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 ਕਰੀ ਜਾਵਾਂਗੇ। ਹਾਂਜੀ, ਸ਼ੁਰੂ ਕਰੀ ਜਾਵਾਂਗੇ। ਹਾਂ, ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਤੇ ਸੀ ਆਪਣੇ ਦਾਰਾਪੁਰ ਤੋਂ ਸਰਪੰਚ ਮਹਿੰਦਰ ਕੌਰ ਜੀ, ਜਿਨ੍ਹਾਂ ਦੀ ਸੋਚ ਮੈਨੂੰ ਬਹੁਤ ਵਧੀਆ ਲੱਗੀ ਕਿ ਜਿਨ੍ਹਾਂ ਨੇ ਇੱਕ ਜਿੰਮ ਵੀ ਮੰਗੀ ਹੈ, ਜੋ ਮੁੰਡੇ ਮੁੰਡੇ ਅਤੇ ਕੁੜੀਆਂ ਦੀ ਸਾਂਝੀ ਜਿੰਮ ਮੰਗੀ ਹੈ। ਤੇ ਇੱਦਾਂ ਦੀ ਸੋਚ ਹਰ ਇੱਕ ਸਰਪੰਚ ਨੂੰ ਹਰ ਇੱਕ ਪਿੰਡ ਵਿੱਚ ਰੱਖਣੀ ਚਾਹੀਦੀ ਹੈ। ਤੇ ਮਹਿੰਦਰ ਕੌਰ ਜੀ, ਤੁਹਾ ਤੁਹਾਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ ਜੀ।
Thank you.